ਜਦੋਂ ਕਈ ਵਾਰ ਆਪਾਂ ਵਿਚਾਰ ਦਿੰਨੇ ਆ ਤੇ ਸਾਨੂੰ ਇਹ ਗੱਲ ਕਿਹਾ ਜਾਂਦਾ ਵੀ ਕੈਂਚੀ ਘੱਟ ਚਲਾਇਆ ਕਰੋ, ਸੂਈ ਚਲਾਇਆ ਕਰੋ, ਜੋੜਨ ਵਾਲਾ ਕੰਮ ਕੀਤਾ ਜਾਵੇ। ਆਮ ਕਿਹਾ ਜਾਂਦਾ ਵੀ ਭਾਈ ਸਾਹਿਬ ਜੀ ਕੈਂਚੀ ਨਾ ਚਲਾਇਆ ਕਰੋ ਤੇ ਸੂਈ ਲੈ ਕੇ ਜੋੜਨ ਵਾਲਾ ਕੰਮ ਕੀਤਾ ਜਾਵੇ, ਜੋੜਿਆ ਕਰੋ। ਮੈਂ ਉਹਨੂੰ ਜਵਾਬ ਦਿੱਤਾ, ਮੈਂ ਕਿਹਾ ਵੀ ਦੇਖੋ, ਜਦੋਂ ਆਪਾਂ ਇੱਕ ਵਧੀਆ ਡਰੈਸ ਬਣਾਉਣਾ ਹੋਵੇ, ਕੱਪੜਾ ਲੈ ਕੇ ਘਰੇ ਜਾਈਏ, ਆਪਾਂ ਕਿਸੇ ਦੁਕਾਨ ਤੇ ਗਏ ਆ, ਉੱਥੋਂ ਸੋਹਣਾ ਕੱਪੜਾ ਲਿਆ, ਲਿਆ ਕਰਕੇ ਜਦੋਂ ਦਰਜੀ ਨੂੰ ਦਿੱਤਾ ਤੇ ਦਰਜੀ ਨੇ ਸਭ ਤੋਂ ਪਹਿਲਾਂ ਕੀ ਚਲਾਈ ਉਹਦੇ ਉੱਤੇ, ਸੂਈ ਚਲਾਈ ਜਾਂ ਕੈਂਚੀ? ਜੇ ਤਾਂ ਵਧੀਆ ਡਰੈਸ ਬਣਾਉਣਾ ਤਾਂ ਸਭ ਤੋਂ ਪਹਿਲਾਂ ਦਰਜੀ ਉਹਦੇ ਉੱਤੇ ਕੀ ਚਲਾਉਂਦਾ? ਕੈਂਚੀ ਚਲਾਉਂਦਾ ਨਾ। ਤੇ ਜੇ ਆਪਾਂ ਉੱਥੇ ਤਰਕ ਦਈਏ, ਉੱਥੇ ਆਪਾਂ ਆਹ ਗੱਲ ਕਹੀਏ, ਦੇਖੋ ਜੀ ਇੰਨਾ ਸੋਹਣਾ ਸੂਟ ਹੀ ਤੁਸੀਂ ਕੱਟ ਵੱਢ ਕੇ ਲੀਰਾਂ ਪਰੇ ਕਰ ਦਿੱਤੀਆਂ, ਉਹਨੇ ਕਹਿਣਾ ਭਾਈ ਤੂੰ ਦੋ ਦਿਨ ਬਾਅਦ ਚ ਆਈਂ, ਫੇਰ ਆ ਕੇ ਮੇਰੇ ਨਾਲ ਗੱਲ ਕਰੀਂ। ਆ ਜਿਹੜੀਆਂ ਜਿਹੜੀਆਂ ਮੈਂ ਲੀਰਾਂ ਲਾਈਆਂ ਨਾ, ਇਹ ਫਾਲਤੂ ਸਨ, ਇਹਦੀ ਕੋਈ ਜ਼ਰੂਰਤ ਨਹੀਂ ਸੀ। ਜੇਕਰ ਵਧੀਆ ਡਰੈਸ ਚਾਹੀਦਾ ਤਾਂ ਕੈਂਚੀ ਚਲਾਣੀ ਪੈਣੀ ਹੈ। ਹੁਣ ਜੇ ਆਪਾਂ ਕੈਂਚੀ ਤੋਂ ਡਰਦੇ ਆ, ਕੈਂਚੀ ਚੱਲਣ ਤੋਂ ਡਰਦੇ ਆ, ਤਾਂ ਮਾਫ ਕਰਿਆ ਜੇ, ਅਸੀਂ ਇੱਕ ਵਧੀਆ ਤੇ ਚੰਗੇ ਇਨਸਾਨ ਨਹੀਂ ਬਣ ਸਕਦੇ। ਕੈਂਚੀ ਸਭ ਤੋਂ ਪਹਿਲਾਂ ਕੈਂਚੀ ਹੀ ਚੱਲੇਗੀ, ਬਾਅਦ ਦੇ ਵਿੱਚ ਸੂਈ ਚੱਲਦੀ ਹੈ। ਡਰੈਸ ਜਦੋਂ ਡਰੈਸ ਬਣਦਾ, ਜਦੋਂ ਕੱਪੜੇ ਸੀਤੇ ਜਾਂਦੇ ਨੇ, ਉਹਦੇ ਵਿੱਚ ਸਭ ਤੋਂ ਪਹਿਲਾਂ ਕੈਂਚੀ ਚੱਲਦੀ ਹੈ, ਸੂਈ ਦੋ ਨੰਬਰ ਤੇ ਆਉਂਦੀ ਹੈ। ਕੈਂਚੀ ਚਲਾ ਕਰਕੇ ਉਹਨੂੰ ਕੱਟ ਵੱਢ ਕੇ ਬਾਅਦ ਦੇ ਵਿੱਚ ਸੂਈ ਦੇ ਨਾਲ ਜੋੜਿਆ ਜਾਂਦਾ ਹੈ। ਸਭ ਤੋਂ ਪਹਿਲਾਂ ਕੈਂਚੀ ਚੱਲੇਗੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਮੂਲ ਮੰਤਰ ਦਾ ਸਭ ਤੋਂ ਪਹਿਲਾ ਸਿਧਾਂਤ ਦ੍ਰਿੜਾਇਆ ਸੀ, ਉਹ ਕੈਂਚੀ ਹੀ ਤਾਂ ਚੱਲੀ ਸੀ, ਜਿਸ ਨੂੰ ਆਪਾਂ ਇੱਕ ਓੰਕਾਰ ਕਹਿੰਦੇ ਆ। ਇੱਕ ਓੰਕਾਰ, ਉਹਦਾ ਕੀ ਅਰਥ ਹੈ? ਰੱਬ ਇੱਕ ਹੈ ਤੇ ਸਰਵ ਵਿਆਪਕ ਹੈ। ਤੇ ਜਿਹੜੇ ਦੋ ਮੰਨਦੇ ਨੇ, ਜਿਹੜੇ ਤਿੰਨ ਮੰਨਦੇ ਨੇ, ਜਿਹੜੇ ਚਾਰ ਮੰਨਦੇ ਨੇ, ਜਿਹੜੇ ਤੇਤੀ ਕਰੋੜ ਮੰਨਦੇ ਨੇ, ਕਿ ਕਿੰਨੇ ਹੀ ਮੰਨਦੇ ਨੇ, ਇਹ ਕੈਂਚੀ ਨਹੀਂ ਹੋ ਗਈ ਫਿਰ ਉਹਨਾਂ ਤੇ? ਇਹ ਰੱਬ ਇੱਕੋ ਹੀ ਹੈ, ਰੱਬ ਦੋ ਨਹੀਂ ਹੈ, ਤਿੰਨ ਨਹੀਂ ਹੈ, ਚਾਰ ਨਹੀਂ ਹੈ। ਜਦੋਂ ਰੱਬ ਨੂੰ ਅਜੂਨੀ ਕਿਹਾ ਗਿਆ, ਤੇ ਜਿਹੜੇ ਇਹ ਮੰਨਦੇ ਨੇ ਰੱਬ ਬੰਦਾ ਬਣ ਕਰਕੇ, ਸਰੀਰ ਬਣ ਕਰਕੇ ਇਸ ਧਰਤੀ ਤੇ ਆਉਂਦਾ, ਤੇ ਉਹ ਤਾਂ ਫਿਰ ਉਹਨਾਂ ਦੇ ਉੱਤੇ ਕੈਂਚੀ ਹੋ ਗਈ। ਜਿਹੜੇ ਰੱਬ ਨੂੰ ਨਿਰਵੈਰ ਨਹੀਂ ਮੰਨਦੇ, ਤੇ ਜਦੋਂ ਸਤਿਗੁਰੂ ਜੀ ਨੇ ਨਿਰਵੈਰ ਕਿਹਾ ਆ, ਉਹ ਤਾਂ ਕੈਂਚੀ ਹੋ ਗਈ ਫਿਰ। ਸਭ ਤੋਂ ਪਹਿਲਾਂ ਕੈਂਚੀ ਦਾ ਕੰਮ ਹੀ ਆਉਂਦਾ, ਸੂਈ ਦਾ ਕੰਮ ਬਾਅਦ ਦੇ ਵਿੱਚ ਆਉਂਦਾ। ਭਾਵ ਕਿ ਵਾਧੂ ਜਿਹੜੀਆਂ ਮਾਨਤਾਵਾਂ, ਵਾਧੂ ਪਖੰਡ ਜਿਹੜਾ ਸਾਡੇ ਨਾਲ ਜੁੜਿਆ ਹੋਇਆ, ਜਦੋਂ ਆਪਾਂ ਗੁਰੂ ਕੈਂਚੀ ਦੇ ਨਾਲ ਉਹਨੂੰ ਕੱਟ ਦਵਾਂਗੇ ਨਾ, ਬਾਅਦ ਦੇ ਵਿੱਚ ਸੂਈ ਦੇ ਨਾਲ, ਗੁਰਮਤਿ ਦੀ ਸੂਈ ਦੇ ਨਾਲ ਜੋੜ ਕਰਕੇ ਇੱਕ ਵਧੀਆ ਇਨਸਾਨ ਬਣਾਇਆ ਜਾ ਸਕਦਾ। ਇਸ ਕਰਕੇ ਕੈਂਚੀ ਬਹੁਤ ਜ਼ਰੂਰੀ ਹੈ, ਕਾਟ ਛਾਟ ਬਹੁਤ ਜ਼ਰੂਰੀ ਹੈ।